ਚੌਪਈ। ਇਹ ਕਾਰਨ ਪ੍ਰਭ ਮੋਹਿ ਪਠਾਇਓ। ਇਸ ਕਾਰਨ ਪ੍ਰਭੂ ਨੇ ਮੈਨੂੰ ਇਸ ਜਗਤ ਵਿੱਚ ਭੇਜਿਆ ਹੈ। ਤਬ ਮੈਂ ਜਗਤ ਜਨਮ ਧਰ ਆਇਓ। ਅਤੇ ਤਦ ਹੀ ਮੈਂ ਜਗਤ ਵਿੱਚ ਜਨਮ ਲਿਆ ਹੈ। ਜਿਮ ਤਿਨ ਕਹੀ ਤਿਨੈ ਤਿਮ ਕਹਿਓ। ਜਿਵੇਂ ਪ੍ਰਭੂ ਨੇ ਕਿਹਾ ਹੈ ਉਸੇ ਤਰ੍ਹਾਂ ਜਗਤ ਨੂੰ ਕਹਾਂਗਾ। ਔਰ ਕਿਸੂ ਤੇ ਬੈਰ ਨਾ ਗਹਿਓ। ਹੋਰ ਕਿਸੇ ਨਾਲ ਵੈਰ ਨਹੀਂ ਪਾਲਾਂਗਾ। ਜੋ ਹਮਕੋ ਪਰਮੇਸ਼ਰ ਉਚਰਹਿ। ਜੋ ਲੋਕ ਸਾਨੂੰ ਪਰਮੇਸ਼ਵਰ ਕਹਿਣਗੇ। ਤੇ ਸਭ ਨਰਕ ਕੁੰਡ ਮੈਂ ਪਰਹਿ। ਉਹ ਸਾਰੇ ਨਰਕ ਕੁੰਡ ਵਿੱਚ ਪੈਣਗੇ। ਮੋਕੋ ਦਾਸ ਤਵਨ ਕਾ ਜਾਨੋ। ਮੈਨੂੰ ਪਰਮੇਸ਼ਵਰ ਦਾ ਦਾਸ ਸਮਝੋ। ਯਾ ਮੈਂ ਭੇਦ ਨਾ ਰੰਚ ਪਛਾਨੋ। ਇਸ ਗੱਲ ਵਿੱਚ ਜਰਾ ਜਿੰਨਾ ਵੀ ਫਰਕ ਨਾ ਸਮਝੋ। ਮੈਂ ਹਉ ਪਰਮ ਪੁਰਖ ਕੋ ਦਾਸਾ। ਮੈਂ ਤਾਂ ਪਰਮ ਪੁਰਖ ਪਰਮਾਤਮਾ ਦਾ ਦਾਸ ਹਾਂ। ਦੇਖਣ ਆਇਓ ਜਗਤ ਤਮਾਸਾ।
ਅਤੇ ਜਾਗਤਿਕ ਪਰਪੰਚ ਦਾ ਤਮਾਸ਼ਾ ਦੇਖਣ ਆਇਆ ਹਾਂ।
ਜੋ ਪ੍ਰਭ ਜਗਤ ਕਹਾ ਸੋ ਕਹਿਓ। ਪ੍ਰਭੂ ਨੇ ਜੋ ਕਿਹਾ ਹੈ ਉਹੀ ਜਗਤ ਵਿੱਚ ਕਹਾਂਗਾ। ਮ੍ਰਿਤ ਲੋਕ ਤੇ ਮੌਨ ਨਾ ਰਹਿਓ। ਅਤੇ ਮਰਨਸ਼ੀਲ ਸੰਸਾਰ ਤੋਂ ਕਿਸੇ ਤਰ੍ਹਾਂ ਡਰ ਕੇ ਮੌਨ ਨਹੀਂ ਰਹਾਂਗਾ। ਨਰਾਜ ਛੰਦ। ਕਹਿਓ ਪ੍ਰਭੂ ਸੋ ਭਾਖ ਹੋਂ। ਪ੍ਰਭੂ ਨੇ ਜੋ ਕੁਝ ਕਿਹਾ ਹੈ ਉਹੀ ਮੈਂ ਕਹਾਂਗਾ। ਕਿਸੂ ਨਾ ਕਾਨ ਰਾਖ ਹੋਂ। ਕਿਸੇ ਦੀ ਵੀ ਪਰਵਾਹ ਨਹੀਂ ਰੱਖਾਂਗਾ। ਕਿਸੂ ਨਾ ਭੇਖ ਭੀਜ ਹੋਂ। ਕਿਸੇ ਭੇਖ ਤੋਂ ਪ੍ਰਭਾਵਿਤ ਨਹੀਂ ਹੋਵਾਂਗਾ। ਅਲੇਖ ਬੀਜ ਬੀਜ ਹੋਂ। ਅਤੇ ਪ੍ਰਭੂ ਅਲੇਖ ਦਾ ਨਾਂ ਬੀਜ ਬੀਜਾਂਗਾ, ਅਰਥਾਤ ਪ੍ਰਚਾਰ ਕਰਾਂਗਾ। ਪ੍ਰਚਾਰ ਪੂਜ ਹੋ ਨਹੀਂ। ਮੈਂ ਪੱਥਰ ਪੂਜ ਨਹੀਂ ਹਾਂ। ਨਾ ਭੇਖ ਭੀਜ ਹੋ ਕਹੀਂ। ਅਤੇ ਨਾ ਹੀ ਕਿਸੇ ਵਿਸ਼ੇਸ਼ ਭੇਖ ਵਿੱਚ ਭਿੱਜਣ ਵਾਲਾ ਹਾਂ। ਅਨੰਤ ਨਾਮ ਗਾਏ ਹੋਂ। ਮੈਂ ਪ੍ਰਭੂ ਦੇ ਨਾਮ ਦਾ ਸਿਮਰਨ ਕਰਾਂਗਾ। ਪਰਮ ਪੁਰਖ ਪਾਏ ਹੋਂ। ਅਤੇ ਪਰਮ ਪੁਰਖ ਨੂੰ ਪ੍ਰਾਪਤ ਕਰਾਂਗਾ। ਜਟਾ ਨਾ ਸੀਸ ਧਾਰੇ ਹੋਂ। ਮੈਂ ਸੀਸ ਉੱਤੇ ਜਟਾਵਾਂ ਧਾਰਨ ਨਹੀਂ ਕਰਾਂਗਾ। ਨਾ ਮੁੰਦਰਕਾ ਸੁਧਾਰੇ ਹੋਂ। ਅਤੇ ਨਾ ਹੀ ਕੰਨਾਂ ਵਿੱਚ ਮੁੰਦਰਾ ਪਾਵਾਂਗਾ। ਨਾ ਕਾਨ ਕਾਹੂ ਕੀ ਧਰੋ।
ਮੈਂ ਕਿਸੇ ਦੀ ਪਰਵਾਹ ਨਹੀਂ ਕਰਾਂਗਾ।
ਕਹਿਓ ਪ੍ਰਭੂ ਸੋ ਮੈਂ ਕਰੋ। ਜੋ ਪ੍ਰਭੂ ਨੇ ਕਿਹਾ ਹੈ ਉਹੀ ਕਰਾਂਗਾ। ਭਜੋ ਸੋ ਏਕ ਨਾਮਯੰ। ਮੈਂ ਕੇਵਲ ਇੱਕ ਪ੍ਰਭੂ ਦੇ ਨਾਮ ਦਾ ਭਜਨ ਕਰਾਂਗਾ। ਜੋ ਕਾਮ ਸਰਬ ਠਾਮਯੰ। ਜੋ ਸਾਰਿਆਂ ਸਥਾਨਾਂ ਉੱਤੇ ਕੰਮ ਆਉਣ ਵਾਲਾ ਹੈ। ਨਾ ਜਾਪ ਆਨ ਕੋ ਜਪੋ। ਮੈਂ ਕਿਸੇ ਹੋਰ ਦਾ ਜਾਪ ਨਹੀਂ ਜਪਾਂਗਾ। ਨਾ ਔਰ ਥਾਪਨਾ ਥਪੋ। ਅਤੇ ਨਾ ਹੀ ਹੋਰ ਕੋਈ ਸਥਾਪਨਾ ਕਰਾਂਗਾ। ਬੇਅੰਤ ਨਾਮ ਧਿਆਏ ਹੋਂ। ਮੈਂ ਪ੍ਰਭੂ ਬੇਅੰਤ ਦੇ ਨਾਮ ਦਾ ਸਿਮਰਨ ਕਰਾਂਗਾ। ਪਰਮ ਜੋਤ ਪਾਏ ਹੋਂ। ਅਤੇ ਉਸ ਪਰਮ ਜੋਤ ਨੂੰ ਪ੍ਰਾਪਤ ਕਰਾਂਗਾ। ਨਾ ਧਿਆਨ ਆਨ ਕੋ ਧਰੋ। ਮੈਂ ਕਿਸੇ ਹੋਰ ਇਸ਼ਟ ਦੇਵ ਦਾ ਧਿਆਨ ਨਹੀਂ ਧਰਾਂਗਾ। ਨਾ ਨਾਮ ਆਨ ਉਚਰੋ। ਅਤੇ ਨਾ ਹੀ ਕਿਸੇ ਦੂਜੇ ਦਾ ਨਾਮ ਉਚਾਰਾਂਗਾ। ਤਵਕ ਨਾਮ ਰਤਿਯੰ। ਤੇਰੇ ਇੱਕ ਨਾਮ ਵਿੱਚ ਪੂਰੀ ਤਰ੍ਹਾਂ ਰੰਗਿਆ ਜਾਵਾਂਗਾ। ਨਾ ਆਨ ਮਾਨ ਮਤਿਯੰ। ਹੋਰ ਕਿਸੇ ਮਾਨ ਸਨਮਾਨ ਵਿੱਚ ਮਗਨ ਨਹੀਂ ਹੋਵਾਂਗਾ। ਪਰਮ ਧਿਆਨ ਧਾਰਿਯੰ। ਮੈਂ ਪਰਮਾਤਮਾ ਦੇ ਸ੍ਰੇਸ਼ਟ ਧਿਆਨ ਨੂੰ ਹਿਰਦੇ ਵਿੱਚ ਧਾਰਨ ਕਰਾਂਗਾ। ਅਨੰਤ ਪਾਪ ਟਾਰਿਯੰ। ਅਤੇ ਇਸ ਤਰ੍ਹਾਂ ਕਰਨ ਨਾਲ ਅਨੇਕ ਪਾਪਾਂ ਨੂੰ ਟਾਲ ਦਿਆਂਗਾ। ਤੁਮੇਵ ਰੂਪ ਰਾਚਿਯੰ। ਤੇਰੇ ਹੀ ਰੂਪ ਵਿੱਚ ਲੀਨ ਹੋਵਾਂਗਾ। ਨਾ ਆਨ ਦਾਨ ਮਾਚਿਯੰ। ਹੋਰ ਕਿਸੇ ਦੇ ਦਾਨ ਵਿੱਚ ਰੁਚਿਤ ਨਹੀਂ ਹੋਵਾਂਗਾ। ਤਵਕ ਨਾਮ ਉਚਾਰਿਯੰ। ਤੇਰੇ ਹੀ ਇੱਕ ਨਾਮ ਨੂੰ ਉਚਾਰਾਂਗਾ। ਅਨੰਤ ਦੁੱਖ ਟਾਰਿਯੰ। ਅਤੇ ਬੇਅੰਤ ਦੁੱਖਾਂ ਨੂੰ ਦੂਰ ਕਰ ਦਿਆਂਗਾ। ਚੌਪਈ। ਜਿਨ ਜਿਨ ਨਾਮ ਤਿਹਾਰੋ ਧਿਆਇਆ। ਜਿਸ ਜਿਸ ਨੇ ਤੇਰੇ ਨਾਮ ਦੀ ਆਰਾਧਨਾ ਕੀਤੀ ਹੈ, ਦੁੱਖ ਪਾਪ ਤੇ ਨਿਕਟ ਨਾ ਆਇਆ। ਉਸ ਦੇ ਨੇੜੇ ਦੁੱਖ ਅਤੇ ਪਾਪ ਨਹੀਂ ਆਉਂਦੇ ਹਨ। ਜੇ ਜੇ ਔਰ ਧਿਆਨ ਕੋ ਧਰਹੀ। ਜਿਹੜੇ ਜਿਹੜੇ ਹੋਰਨਾਂ ਦੇ ਧਿਆਨ ਨੂੰ ਧਾਰਦੇ ਹਨ। ਬਹਿਸ ਬਹਿਸ ਬਾਦਨ ਤੇ ਮਰਹੀ। ਉਹ ਅਧਿਆਤਮਕ ਝਗੜਿਆਂ ਵਿੱਚ ਬਹਿਸ ਬਹਿਸ ਕੇ ਮਰਦੇ ਹਨ। ਹਮ ਇਹ ਕਾਜ ਜਗਤ ਮੋ ਆਏ। ਇਹੀ ਕੰਮ ਕਰਨ ਲਈ ਅਸੀਂ ਜਗਤ ਵਿੱਚ ਆਏ ਹਾਂ। ਧਰਮ ਹੇਤ ਗੁਰਦੇਵ ਪਠਾਏ। ਧਰਮ ਦੇ ਪ੍ਰਚਾਰ ਲਈ ਨਿਰਾਕਾਰ ਗੁਰਦੇਵ ਨੇ ਭੇਜਿਆ ਹੈ। ਜਹਾਂ ਤਹਾਂ ਤੁਮ ਧਰਮ ਬਿਥਾਰੋ। ਜਿੱਥੇ ਕਿਥੇ ਸਰਬੱਤਰ ਤੁਸੀਂ ਧਰਮ ਦਾ ਵਿਸਥਾਰ ਕਰੋ। ਦੁਸ਼ਟ ਦੋਖੀਅਨ ਪਕਰ ਪਛਾਰੋ। ਅਤੇ ਦੁਸ਼ਟਾਂ ਅਤੇ ਦੋਖੀਆਂ ਨੂੰ ਪਕੜ ਕੇ ਪਛਾੜ ਦਿਓ। ਯਾਹੀ ਕਾਜ ਧਰਾ ਹਮ ਜਨਮ।
ਇਸੇ ਕੰਮ ਲਈ ਅਸੀਂ ਜਨਮ ਧਾਰਨ ਕੀਤਾ ਹੈ। ਸਮਝ ਲਿਓ ਸਾਧੂ ਸਭ ਮਨ ਮਮ। ਹੇ ਸਾਧੂ ਪੁਰਸ਼ੋ, ਇਸ ਨੂੰ ਚੰਗੀ ਤਰ੍ਹਾਂ ਮਨ ਵਿੱਚ ਸਮਝ ਲਵੋ। ਧਰਮ ਚਲਾਵਨ ਸੰਤ ਉਬਾਰਨ। ਇਸ ਤਰ੍ਹਾਂ ਸਾਡਾ ਕਰਤੱਵ ਹੈ ਕਿ ਧਰਮ ਨੂੰ ਚਲਾਇਆ ਜਾਵੇ ਅਤੇ ਸੰਤਾਂ ਦਾ ਉਧਾਰ ਕੀਤਾ ਜਾਏ। ਦੁਸ਼ਟ ਸਭਨ ਕੋ ਮੂਲ ਉਪਾਰਨ। ਅਤੇ ਸਾਰਿਆਂ ਦੁਸ਼ਟਾਂ ਨੂੰ ਜੜ੍ਹੋਂ ਪੁੱਟਿਆ ਜਾਏ। ਜੇ ਜੇ ਭਏ ਪਹਿਲ ਅਵਤਾਰਾ। ਜਿਹੜੇ ਜਿਹੜੇ ਪਹਿਲਾ ਅਵਤਾਰ ਹੋਏ ਹਨ। ਆਪ ਆਪ ਤਿਨ ਜਾਪ ਉਚਾਰਾ। ਉਹਨਾਂ ਨੇ ਆਪਣੇ ਆਪਣੇ ਨਾਮ ਦਾ ਜਾਪ ਕਰਵਾਇਆ ਹੈ। ਪ੍ਰਭ ਦੋਖੀ ਕੋਈ ਨਾ ਬਿਦਾਰਾ। ਕਿਸੇ ਵੀ ਪ੍ਰਭੂ ਦੋਖੀ ਦਾ ਨਾਸ਼ ਨਹੀਂ ਕੀਤਾ। ਧਰਮ ਕਰਨ ਕੋ ਰਾਹੋ ਨਾ ਡਾਰਾ। ਅਤੇ ਨਾ ਹੀ ਲੋਕਾਂ ਨੂੰ ਧਰਮ ਕਰਨ ਵਾਲੇ ਰਾਹ ਉੱਤੇ ਪਾਇਆ ਹੈ। ਜੇ ਜੇ ਗੌਸ ਅੰਬੀਆ ਭਏ। ਜਿਹੜੇ ਜਿਹੜੇ ਪੀਰ ਫਕੀਰ ਅਤੇ ਨਬੀ ਹੋਏ ਹਨ। ਮੈਂ ਮੈਂ ਕਰਤ ਜਗਤ ਤੇ ਗਏ। ਉਹ ਸਾਰੇ ਮੈਂ ਮੈਂ ਕਰਦਿਆਂ ਜਗਤ ਤੋਂ ਗਏ ਹਨ। ਮਹਾਪੁਰਖ ਕਾਹੂ ਨਾ ਪਛਾਨਾ। ਕਿਸੇ ਨੇ ਵੀ ਮਹਾਪੁਰਖ ਪ੍ਰਭੂ ਨੂੰ ਨਹੀਂ ਪਛਾਣਿਆ। ਕਰਮ ਧਰਮ ਕੋ ਕਛੂ ਨਾ ਜਾਣਾ। ਅਤੇ ਕਰਮ ਧਰਮ ਨੂੰ ਵੀ ਕੁਝ ਨਹੀਂ ਜਾਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।